ਅੱਜ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਵੀ ਮੇਰੇ ਪੁੱਤ ਨੂੰ ਸਿੱਧੂ ਮੂਸੇ ਵਾਲਾ ਕਿਉਂ ਕਹਿੰਦੇ ਆ ਕਿਉਂਕਿ ਉਹਨੇ ਆਪਣਾ ਨਾਮ ਕਦੇ ਵਰਤੇ ਨਹੀਂ ਸੀ ਉਹਨੇ ਹਮੇਸ਼ਾ ਸਿੱਧੂ ਮੂਸੇ ਵਾਲਾ ਇਸ ਕਰਕੇ ਆਪਦੇ ਨਾਮ ਦੇ ਪਿੱਛੇ ਲਾਇਆ ਸੀ ਵੀ ਇੱਥੇ ਦਾ ਜੰਪਲ ਹਰ ਇੱਕ ਬੰਦਾ ਆਪਦੇ ਆਪ ਨੂੰ ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇ ਵਾਲਾ ਕਹੇ ਉਹਨੇ ਸ਼ੁਭ ਦੀਪਨਾਮ ਬਣਾਉਣ ਦੀ ਬਜਾਏ ਸਿੱਧੂ ਮੂਸੇ ਵਾਲਾ ਨਾਮ ਬਣਾਇਆ ਇਹ ਗੱਲ ਵੱਖਰੀ ਆ ਵੀ ਵਕਤ ਦੀ ਮਾਰ ਪਈ ਸਿੱਧੂ ਮੂਸੇ ਵਾਲਾ ਸੀ ਅੱਜ ਮੂਸਾ ਸਿੱਧੂ ਵਾਲਾ ਬਣ ਗਿਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸਾਰੇ ਇੱਕ ਬਰਾਦਰੀ ਤੋਂ ਗਰੀਬ ਗੁਰਬੇ ਸਾਰੇ ਇੰਨੇ ਮਿਲ ਕੇ ਰਹਿੰਦੇ ਆ ਸਾਡੇ ਚ ਕਦੇ ਵੀ ਨਫ਼ਰਤ ਦੀ ਭਾਵਨਾ ਨਹੀਂ ਆਈ ਤੇ ਉਹ ਹਮੇਸ਼ਾ ਹੀ ਹਰੇਕ ਧੀ ਭੈਣ ਦੇ ਵਿਆਹ ਦੇ ਉੱਤੇ ਜਦ ਤੱਕ ਉਹ ਨਾ ਕਿਸੇ ਦੇ ਖੰਡ ਪਾਰ ਤੇ ਸਹਿਜ ਪਾਰ ਤੇ ਜਾ ਕੇ ਨਾਮ ਅਸਤੀ ਕਰਦਾ ਸ਼ਾਇਦ ਉਹਨੂੰ ਆਨੰਦ ਨਹੀਂ ਆਉਂਦਾ ਸੀ ਇਸ ਗੱਲ ਦਾ ਉਹਦੇ ਚ ਉਹਨੇ ਆਪਣੇ ਆਪ ਨੂੰ ਸੈਲੀਬ੍ਰਿਟੀ ਕਦੇ ਸਮਝੇ ਨਹੀਂ ਸੀ ਪਰੰਤੂ ਅੱਜ ਤੁਹਾਨੂੰ ਵੇਖ ਕੇ ਮੇਰੀ ਅੱਖਾਂ ਮੇਰਾ ਗਲਾ ਭਰਿਆ ਹੋਇਆ ਇਸ ਗੱਲ ਨੂੰ ਵੇਖ ਕੇ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ ਤੁਸੀਂ ਹਰ ਜੀ ਨੇ ਹਰ ਇਸ ਪਿੰਡ ਦੇ ਬਸਿੰਦੇ ਨੇ ਇੰਨੀ ਖੁਸ਼ੀ ਬਣਾਈ ਤੁਸੀਂ ਆਪਣਾ ਪੁੱਤ ਸਮਝ ਕੇ ਆਪਣੇ ਦਰਾਂ ਦੇ ਉੱਤੇ ਇੱਕ ਆਪਣੇ ਬੱਚੇ ਦੀ ਤਰ੍ਹਾਂ ਖੁਸ਼ ਆਮ ਜੀਦ ਕਿਹਾ ਔਰ ਮੈਂ ਅਫਸੋਸ ਦੇ ਨਾਲ ਇਹ ਗੱਲ ਕਹਿਣਾ ਹੈ ਤਾਂ ਉੱਥੇ ਸਾਡੇ ਮੁਲਕ ਦੀਆਂ ਏਜੰਸੀਆਂ ਨੂੰ ਚਿੰਤਾ ਵੀ ਲੱਗੀ ਹੈ ਜਿਹੜੇ ਹਾਲਾਤ ਮੇਰੇ ਪੁੱਤ ਦੇ 20 ਸਾਲ ਦੀ ਉਮਰ ਦੇ ਵਿੱਚ ਬਣੇ ਸੀ ਸ਼ਾਇਦ ਇਸ ਬਨੂਰ ਦੇ ਜੰਮਦੇ ਦੇ ਬਣ ਗਏ ਉਸ ਤਰ੍ਹਾਂ ਦੇ ਤਾਂ ਆਪਾਂ ਸਾਰਿਆਂ ਨੇ ਮਿਲ ਕੇ ਹਰ ਕੌਣ ਵਾਲੀ ਮੁਸ਼ਕਲ ਦਾ ਸਾਹਮਣਾ ਐਵੇਂ ਜਿਵੇਂ ਕਰਾਂਗੇ ਉਹ ਮੇਰਾ ਨਹੀਂ ਤੁਹਾਡੇ ਸਾਰੇ ਨਗਰ ਦਾ ਪੁੱਤ ਹੈ ਹਮੇਸ਼ਾ ਤੁਸੀਂ ਹਮੇਸ਼ਾ ਤੁਸੀਂ ਮੇਰੇ ਪਰਿਵਾਰ ਨੇ ਜਿੱਲੇ ਹੁਣ ਤੱਕ ਤੁਸੀਂ ਇਹ ਸਾਂਝ ਬਣਾ ਕੇ ਰੱਖੀ ਹੈ ਮੈਂ ਉਮੀਦ ਕਰਦਾ ਤੇ ਆਪ ਅੱਗੇ ਤੋਂ ਵੀ ਮਿਲ ਜੁਲ ਕੇ ਔਰ ਮੈਂ ਕਿਤੇ ਵੀ ਵਪਾਰ ਕਰਾਂ ਬਿਨਸ ਕਰਾਂ ਪਰੰਤੂ ਮੈਨੂੰ ਆਪ ਦੇ ਨਗਰ ਚ ਆਏ ਬਿਨਾ ਸੌਖਾ ਸਾਹ ਨਹੀਂ ਆਉਂਦਾ ਤੇ ਮੈਂ ਹਮੇਸ਼ਾ ਤੁਹਾਡੇ درمیان ਤੁਹਾਡੀ ਧਰਤੀ ਤੇ ਤੁਹਾਡੀ ਸੇਵਾ ਕਰਨਾ ਹੀ ਪਸੰਦ ਕਰੂੰਗਾ ਕੋਈ ਸ਼ਬਦ ਕਦੇ ਮੇਰੇ ਬੱਚੇ ਤੋਂ ਤੁਹਾਡੇ ਚ ਰਹਿੰਦਿਆਂ ਚੋਂ ਕਦੇ ਕਿਸੇ ਮਿੱਤਰ ਪਿਆਰੇ ਨਾਲ ਕਿਸੇ ਨਾਲ ਕੋਈ ਬੋਲ ਗਿਆ ਹੋਵੇ ਜਾਣੇ ਅਣਜਾਣੇ ਦੇ ਵਿੱਚ ਤਾਂ ਉਹਦੀ ਤਰਫੋਂ ਉਹਦੀ ਜਗ੍ਹਾ ਤੇ ਅੱਜ ਮੈਂ ਖਲੋ ਕੇ ਸਾਰੇ ਨਗਰ ਨੂੰ ਇਸ ਗੱਲ ਦੱਸ ਲਈ ਕਿ ਕਿਸੇ ਦੇ ਨਾਲ ਕੋਈ ਵੀ ਕਦੇ ਕੋਈ ਕਹਾ ਸੁਣੀ ਹੋਊਗੀ ਹੋਵੇ ਤਾਂ ਅਸੀਂ ਮਾਫੀ ਜੋੜ ਚੌਹਨੇ ਹੱਥ ਜੋੜ ਕੇ ਹਮੇਸ਼ਾ ਤੁਹਾਡੇ ਬੱਚੇ ਬਣ ਕੇ ਤੁਹਾਡੀ ਸੇਵਾ ਕਰਦੇ ਰਹਾਂਗੇ ਜਿੰਨਾ ਕਿ ਸਾਡੀ ਚੱਲ ਪਿਆ ਮਿੱਤਰ ਦੇ ਭਲੇ ਵਾਰੀ ਕੋਈ ਕਦੇ ਪਲਾਨਿੰਗ ਕਰਾਂਗੇ ਜਿਉਂ ਕਰਾਂਗੇ ਤਾਂ ਤੁਸੀਂ ਸਾਰੇ ਨੂੰ ਪਿਆਰ ਦਿੰਦਾ ਵਾਹਿਗੁਰੂ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਤੁਸੀਂ ਤੰਦਰੁਸਤ ਰਹੋ ਤਕੀ ਰਹਿ ਰੂਜੀ ਕਾ ਖਾਲਸਾ ਵਾਹਿਗੁਰੂ ਜੀ ਕਾਹੜਾ ਮਾਤਾ ਰੰਗ ਵੀ ਤੇ ਨਿੰਮ ਨੰਬਲਿਆਂ ਅੱਜ ਕੀ ਗੱਲਬਾਤ ਐ ਦੱਸਿਓ ਸਾਨੂੰ ਖੁਸ਼ੀ ਐ ਸਾਡਾ ਪੁੱਤ ਆ ਗਿਆ ਸਾ ਵਾਪਸ ਹਾਂ ਜੀ ਸਾਨੂੰ ਬਹੁਤ ਖੁਸ਼ੀ ਆ ਸਾਡਾ ਸਾਡਾ ਸਿੱਧੂ ਆ ਗਿਆ ਅੱਛਾ ਦੇ ਸਾਥ ਚਾਣੀ ਚੱਕੀ ਦਾ ਢੱਤੀ ਸੁਆਣੀ ਪੈ ਲੱਗਦਾ ਸਾਡਾ ਇੰਨੀ ਖੁਸ਼ੀ ਆ ਅੱਜ ਹੋਲੀ ਦਾ ਤਿਹਾਰ ਓਵੇਂ ਮਨਾਤਾ ਸੀ ਹਾਂ ਓਵੇਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ ਸਿੱਧੂ ਕੀ ਕੁਛ ਕਰਦਾ ਹੋਲੀ ਦੇ ਅੱਜ ਸਿੱਧੂ ਤਾਂ ਬਹੁਤ ਖੇਡਦਾ ਪੁੱਛੀ ਨਾ ਤਾਂ ਜਵਾਕ ਹੀ ਜੜਾ ਹਾਂ ਸਾਡੀਆਂ ਗਲੀਆਂ ਦੇ ਰੌਣਕ ਸੀ ਹੋਰ ਅੱਜ ਫੇਰ ਮੋੜਿਆ ਇਹ ਰੌਣਕਾਂ ਹਾਂ ਓਹੀ ਰੌਣਕਾਂ ਫੇਰ ਆ ਗਈਆਂ ਜਿਹੜੀਆਂ ਸਿੱਧੂ ਬਣੇ ਸੀ ਓਹੀ ਰੌਣਕਾਂ ਬਾਸ ਫੇਰ ਆ ਗਈਆਂ ਕਹਿੰਦੇ ਆਹ ਸਾਥ ਚ ਬਹਿਦਾ ਸੀ ਬੱਤਾਂ ਅੱਜ ਤਾਂ ਬਹਿਦਾ ਸੀ ਆਹ ਸਾਥ ਚ 11 ਮਜੇ ਤੱਕ ਕਦੀ ਨੇ ਵੀ ਆਈ ਨਹੀਂ ਬਤਾਉਂਦਾ ਕਾ ਕਾ ਕੀੜੇ ਲਾ ਜਾਂਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਤਾਂ ਮੈਂ ਤਾਂ ਕਹਿੰਦੀ ਉਹ ਤਾਂ ਖੜੀ ਉਹ ਸਿੱਧੂ ਨਾਂਗੇ ਸਿੱਧੂ ਨਾਂਗੇ ਜਵਾਖਾਂ ਨੂੰ ਪਤਾ ਹੀ ਨਹੀਂ ਇਸ ਲੱਗਦਾ ਮੇਰੇ ਨਾਲਿਆਂ ਨੂੰ ਕਿਤੇ ਸਾਈਕਲ ਤੇ ਆ ਗਿਆ ਕਿਤੇ ਤੁਰ ਕੇ ਆ ਗਿਆ ਬੜਾ ਤੇ ਤੁਰ ਕੇ ਆਉਂਦਾ ਕੁੱਲ ਨੂੰ ਮੰਦਾ ਕੁੱਲ ਨੂੰ ਮਿਲ ਕੇ ਜਾਂਦਾ ਕੋਈ ਵੀ ਵੱਡੇ ਤੋਂ ਛੋਟਾ ਛੋਟਿਆਂ ਨਾਲ ਵਾੜਾ ਪਿਆਰ ਕਰਦਾ ਜਿਹੜੇ ਛੋਟੀ ਪੰਜੀ ਕੀ ਨਾਮ ਹੈ ਪਰਮਜੀਤ ਕੌਰ ਆ ਜੀ ਮੇਰਾ ਨਾਮ ਜੀ ਜੀ ਅੱਜ ਰੰਗ ਰੰਗ ਖੇਡੀਆਂ ਜਾਂਦੇ ਪੂਰਾ ਹਾਂਜੀ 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 ਸਿੱਧੂ ਦੇ ਆਉਣ ਦੀ ਖੁਸ਼ੀ ਮਨਾ ਰਹੇ ਹਾਂ ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ ਅਸੀਂ ਜੀ ਬਹੁਤ ਉਹ ਕਰਾਂਗੇ ਜੀ ਹਜੇ ਆਪਨੇ ਆਣਾ ਬਾਈ ਸਾਹਿਬ ਨੇ ਸਰਪੰਚ ਨੇ ਇੱਥੇ ਆਉਂਦਾ ਜੀ ਸਾਡੇ ਕੋਲੇ ਪਹੁੰਚਦਾ ਹਾਂਜੀ ਅੱਜ ਦਾ ਪੂਰਾ ਮਾਹੌਲ ਨੇ ਮਨ ਨੂੰ ਬੰਨ ਮਨ ਨੂੰ ਜੀ ਹਾਂ ਜੀ ਬੰਨਤਾ ਜੀ ਕਹਿੰਦੇ ਛੋਟਾ ਸ਼ੁਭ ਆ ਗਿਆ ਬਾਪੂ ਆ ਗਿਆ ਜੀ ਆ ਗਿਆ ਸਾਡਾ ਛੋਟਾ ਆ ਗਿਆ ਸ਼ੁਭ ਅੱਛਾ ਕਿੰਨਾ ਕੁ ਮਾਹੌਲ ਬਣਦਾ ਸੀ ਸਿੱਧੂ ਰੇ ਜੀ ਬਹੁਤ ਜ਼ਿਆਦਾ ਹੀ ਬਣਦਾ ਸੀ ਇੱਥੇ ਆ ਕੇ ਬੈਂਦਾ ਸੀ ਉਹ ਹਾਂ ਜੀ ਉਹਨੇ ਆ ਕੇ ਜਦੋਂ ਹੋਲੀ ਹੁੰਦੀ ਉਹ ਸਾਰੇ ਨਾਲ ਖੇਡਦਾ ਜੀ ਲੰਮੇ ਟਾਈਮ ਤੋਂ ਖੁਸ਼ੀ ਨਹੀਂ ਮਨਾਈ ਸੀ ਪਿੰਡ ਦੇ ਨਾ ਜੀ ਨਾ ਜੀ ਨਵੇਂ ਹੁਣ ਬਣਾਈ ਐ ਸੀ ਹੁਣ ਨਾ ਟਾਈਮ ਹੋ ਗਿਆ ਬਹੁਤ ਜੀ ਬਹੁਤ ਹੋ ਗਿਆ ਜੀ ਅੱਜ ਫੇਰ ਹੁਣ ਤਾਂ ਨਹੀਂ ਮੁੜਨ ਦਿੰਦੇ ਖੁਸ਼ੀ ਨਾ ਜੀ ਨਾ ਜੀ ਹੁਣ ਤਾਂ ਜੀ ਉਸ ਤੋਂ ਬਾਅਦ ਖੁਸ਼ੀਆਂ ਬਣਾਵਾਂਗੇ ਜੀ ਹਾਂ ਜੀ ਕੀ ਬਾਤ ਹੈ ਕੰਜ ਕੀ ਨਾਮ ਹੈ ਅਮਨਦੀਪ ਕਰਨ ਅਮਨਦੀਪ ਜੀ ਸਿੱਧੂ ਮੁੜ ਆਇਆ ਜੇ ਹੋਲੀ ਦਾ ਤਿਹਾੜਾ ਹੈ ਚਾਰੇ ਪਾਸੇ ਤੁਸੀਂ ਰੰਗ ਹੀ ਰੰਗ ਕਰ ਰੱਖਿਆ ਹੈ ਹਾਂ ਜੀ ਕੀ ਕਹਿਣਾ ਚਾਹੋਗੇ ਸਾਡਾ ਸਿੱਧੂ ਵਾਪਸ ਆ ਗਿਆ ਵੀਰੇ ਸਾਨੂੰ ਇੰਨੀ ਖੁਸ਼ੀ ਆ ਬਹੁਤ ਜ਼ਿਆਦੇ ਕਿਉਂ ਕਿਉਂਕਿ ਸਾਡੇ ਸਾਰੇ ਤਿਹਾੜੀ ਪਿੱਕੇ ਪੈ ਚੱਲੇ ਸੀ ਅੱਜ ਸਾਡੇ ਉਹ ਪੋਤਾਂ ਵਾਪਸ ਆਉਣ ਕਰਕੇ ਨਾ ਸਾਡੀ ਦੁੱਗਣੀ ਖੁਸ਼ੀ ਹੋ ਗਈ ਹਾਂ